ਸਾਹਿਬ ਦਾ ਨਾਮ ਆ ਤੇ ਬਾਈ ਇੱਧਰ ਖੜੇ ਆ ਰੁਪਿੰਦਰ ਸ਼ਰਮਾ, ਬਾਈ ਇੱਧਰ ਗੁਰਸੇਵਕ ਸਿੰਘ ਸਿੱਧੂ ਖੜਿਆ ਬਾਈ ਨਾਲ ਤੇ ਗੁਰਵਿੰਦਰ ਸਿੰਘ ਚਹਿਲ ਬਾਈ ਗੁਰਵਿੰਦਰ ਸਿੰਘ ਚਹਿਲ। ਕਿਰਾਏ ਤੇ ਟਰੈਕਟਰ ਲੈਣੇ ਆ ਤਾਂ ਕਿਰਾਏ ਵਾਲੇ ਭਰਾ ਜਰੂਰ ਸੰਪਰਕ ਕਰਨੋ। ਆਪਣੇ ਕੋਲੇ 40, 45, 50, 60, 70, 75 HP ਤੱਕ ਆਪਣੇ ਕੋਲੇ ਟਰੈਕਟਰ ਕਿਰਾਏ ਤੇ ਦੇਣ ਵਾਸਤੇ। ਅੱਜ 9 ਤਰੀਕ ਆ ਵੀਰੋ, ਕੱਲ ਬੁੱਧਵਾਰ ਸੀਗਾ। ਕੱਲ ਤਾਂ ਤੁਹਾਨੂੰ ਪਤਾ ਹੀ ਆ ਬਾਈ ਜੀ ਜਵੰਦਾ, ਬਾਈ ਰਾਜਵੀਰ ਜਵੰਦਾ ਦੀ ਕੱਲ ਡੈਥ ਹੋ ਗਈ ਸੀਗੀ। ਇਸ ਕਰਕੇ ਕੱਲ ਕੋਈ ਵੀਡੀਓ ਵਗੈਰਾ ਅਪਲੋਡ ਨਹੀਂ ਕਰੀਆਂ ਗਈਆਂ। ਅੱਜ ਆਪਦਾ ਕਾਰੋਬਾਰ ਭਰਾਵੋ ਕਰਨਾ ਹੀ ਪੈਂਦਾ ਗਾ। ਅੱਜ ਵੀ ਬੂੰਦ ਦਾ ਬਾਈ ਦਾ ਸੰਸਕਾਰ ਹੋਇਆਗਾ, ਵੀ ਜੀ ਤਾਂ ਨਹੀਂ ਕਰਦਾ ਸੀ, ਚਲੋ ਕਾਰੋਬਾਰ ਦੇ ਸੰਬੰਧ 'ਚ ਫੇਰ ਵੀ ਆਪਦੀ ਵੀਡੀਓ ਵਗੈਰਾ ਪਾਉਣੀਆਂ ਪੈਂਦੀਆਂ ਗੀਆਂ। ਕੱਲ ਵੀ ਟਰੈਕਟਰ ਸੇਲ ਕਰੇ ਆ, ਕੱਲ ਵਾਲੇ ਭਰਾਵਾਂ ਤੋਂ ਮਾਫੀ ਚਾਹੁੰਦੇ ਆ। ਆਉਣ ਵਾਲੇ ਦਿਨਾਂ 'ਚ ਤੁਹਾਡੀਆਂ ਫੋਟੋਆਂ ਵਗੈਰਾ ਕਰਾਂਗੇ ਵੀਰੋ, ਕਿਹੜੇ ਭਰਾ ਦਾ ਕੱਲ ਸੌਦੇ ਹੋਏ ਆ। ਅੱਜ ਬਾਈ ਬਲਜੀਤ ਸਿੰਘ ਸ਼ਰਮਾ, ਸਿੰਘ ਹੈਗਾ ਕੋਈ ਕਿ ਨਹੀਂ, ਕਿ ਸ਼ਰਮਾ ਹੀ ਸਿੱਧਾ? ਬਲਜੀਤ ਸ਼ਰਮਾ, ਕੇਵਲ ਕ੍ਰਿਸ਼ਨ ਇਹਦੇ ਫਾਦਰ ਸਾਹਿਬ ਦਾ ਨਾਮ ਆ ਤੇ ਬਾਈ ਇੱਧਰ ਖੜੇ ਆ ਰੁਪਿੰਦਰ ਸ਼ਰਮਾ, ਬਾਈ ਇੱਧਰ ਗੁਰਸੇਵਕ ਸਿੰਘ ਸਿੱਧੂ ਖੜਿਆ ਬਾਈ ਨਾਲ ਤੇ ਗੁਰਵਿੰਦਰ ਸਿੰਘ ਚਹਿਲ ਬਾਈ ਗੁਰਵਿੰਦਰ ਸਿੰਘ ਚਹਿਲ। ਪਿੰਡ ਇਹਨਾਂ ਦਾ ਫਾਫੜੇ ਭਾਈ ਕੇ, ਫਾਫੜੇ ਭਾਈ ਕੇ ਡਿਸਟ੍ਰਿਕਟ ਮਾਨਸਾ ਦਾ ਬਹੁਤ ਮਸ਼ਹੂਰ ਪਿੰਡ ਆ। ਭਾਈ ਬਹਿਲੋ ਦਾ ਪਿੰਡ ਆ ਨਾ ਬਾਈ, ਹਨਾ? ਕੀ ਨਾਮ ਤੇ ਸੀ ਗੁਰਦੁਆਰਾ ਸਾਹਿਬ?
ਭਾਈ ਬਹਿਲੋ ਸਭ ਤੋਂ ਪਹਿਲੋਂ।
ਭਾਈ ਬਹਿਲੋ ਸਭ ਤੋਂ ਪਹਿਲੋਂ। ਉੱਥੇ ਬਹੁਤ ਇਤਿਹਾਸਕ, ਕਿੰਨੀ ਤਰੀਕ ਨੂੰ ਲੱਗਦਾ ਮੇਲਾ?
ਅਕਤੂਬਰ ਚ ਲੱਗਦਾ।
ਅੱਛਾ, 14, 15, 16।
ਸਤੰਬਰ ਚ ਹੋਇਆ ਸੀ।
ਅੱਛਾ, ਹਾਂ, ਇਹ ਪਿਛਲੇ ਮਹੀਨੇ ਹੋ ਗਿਆ, ਬਹੁਤ ਭਾਰੀ ਗਿਣਤੀ ਚ ਮੇਲਾ ਲੱਗਦਾ। ਕਿਹੜੇ ਕਿਹੜੇ ਭਰਾ ਮੇਲਾ ਦੇਖ ਕੇ ਜਾਂਦੇ ਆ, ਉਹ ਵੀ ਜਰੂਰ ਕਮੈਂਟ ਕਰਿਓ। ਜਿਹੜੇ ਆਸ-ਪਾਸ ਦੇ ਪਿੰਡਾਂ ਵਾਲੇ ਆ, ਫਾਫੜੇ ਭਾਈ ਦੇ ਪਿੰਡਾਂ ਦੇ ਨੇੜੇ ਬੁਢਲਾਡਾ ਆ ਗਿਆ, ਜਾਂ ਕਿੰਨਾਂ ਦੀ ਕੋਈ ਰਿਸ਼ਤੇਦਾਰੀ ਆ ਬਾਈ ਵਰਗਿਆਂ ਤੋਂ, ਕਿਹੜੇ ਕੋਈ ਜਾਣ ਪਛਾਣ ਹੋਏ, ਜਰੂਰ ਕਮੈਂਟ ਕਰਿਓ। ਪਿੰਡ ਨਾ ਫਾਫੜੇ ਭਾਈ ਕੇ ਤੁਹਾਨੂੰ ਦੱਸਿਆਗਾ। ਅੱਜ ਬਾਈ ਹਾਲੈਂਡ 3630 ਟਰੈਕਟਰ ਲੈ ਕੇ ਚੱਲਿਆਗਾ। ਵੀਰ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਤੁਹਾਨੂੰ ਹਰ ਰੋਜ਼ ਹੀ ਦੱਸਦੇ ਰਹਿੰਦੇ ਵੀਰੋ ਕਿ ਕੋਈ ਵੀ ਬੰਦਾ ਨਵੀਂ ਮਸ਼ੀਨਰੀ ਲੈ ਕੇ ਆਵੇ, ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਹੈ। ਤੁਸੀਂ ਵੀ ਬਾਈ ਨੂੰ ਕਮੈਂਟਾਂ 'ਚ ਵਧਾਈਆਂ ਦਿਓ। ਹਾਲੈਂਡ 3630, 3630, 2014 ਮਾਡਲ ਬਾਈ ਨੂੰ ਟਰੈਕਟਰ ਦਿੱਤਾ ਹੈਗਾ ਬਲਜੀਤ ਸ਼ਰਮਾ ਨੂੰ। ਬਹੁਤ ਬਹੁਤ ਮੁਬਾਰਕਾਂ ਬਾਈ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ ਵੀ, ਸਾਰੇ ਭਰਾਵਾਂ ਨੂੰ ਬਾਈ ਬਹੁਤ ਬਹੁਤ ਵਧਾਈਆਂ। ਕਿਵੇਂ ਲੱਗਿਆ ਬਾਈ ਸਾਡੇ ਕੋਲੇ ਆ ਕੇ?
ਬਹੁਤ ਵਧੀਆ, ਬਹੁਤ ਵਧੀਆ।
ਖੁਸ਼ ਹੋ ਪੂਰੇ?
ਬਹੁਤ ਬਹੁਤ।
ਕਿਵੇਂ ਡੀਲ ਡੂਲ ਕਰਨ ਦਾ ਤਰੀਕਾ ਕਿਵੇਂ ਲੱਗਿਆ ਸਾਡਾ?
ਵਧੀਆ।
ਇੱਕ ਨੰਬਰ ਆ।
ਹਾਂ ਬਈ।
ਅੱਛਾ, ਵੀ ਕਿਵੇਂ, ਚੱਲ ਆਪਾਂ ਕਿਹੜਾ ਅਗਲੇ ਬੱਚੇ ਅਗਲਾ ਕਹਿੰਦਾ ਦੱਸਿਆ ਜਾਂ ਹੋਰ ਕਰਿਆਗਾ, ਵੀ ਕਿਵੇਂ ਤੁਸੀਂ ਆਖਿਆ ਉਹ ਮੰਨੀ ਗੱਲ ਕਿ ਨਹੀਂ ਮੰਨੀ? ਮੰਨੀ ਹੈ ਕਿ ਨਹੀਂ?
ਆਪ ਚੀਜ਼ਾਂ ਹੱਥੀਂ ਚੱਕ ਕੇ ਆਪ ਪਾਈਆਂ ਨੇ ਟਰੈਕਟਰ।
ਪਾਈਆਂ ਨਾ, ਕਿਵੇਂ ਬਾਈ ਕਹਿੰਦਾ ਆਹ ਵੀ ਚੀਜ਼ ਚਾਹੀਦੀ ਹੈ ਯਾਰ, ਕੋਈ ਹਰੇਕ ਨਾਲ ਇੰਨਾ ਕੁ ਸਤਿਕਾਰ ਦਿੰਦੇ ਆ। ਅਸਲ ਕਿਹੜੇ ਭਰਾ ਮੈਨੂੰ ਮਿਲ ਕੇ ਜਾਂਦੇ, ਉਹਨਾਂ ਨੂੰ ਪਤਾ ਮੇਰੇ ਬਾਰੇ। ਕਿਹੜੇ ਮੇਥੋਂ ਟਰੈਕਟਰ ਵਗੈਰਾ ਲੈ ਕੇ ਜਾਂਦੇ, ਮੇਰੇ ਸੁਭਾਅ ਦਾ ਉਹਨਾਂ ਨੂੰ ਪਤਾ ਹੈਗਾ, ਦੂਜੇ ਬੰਦੇ ਨੂੰ ਨਹੀਂ ਪਤਾ ਹੁੰਦਾ ਹੈਗਾ। ਕਿਹੜੇ ਕਿਹੜੇ ਭਰਾ ਮੇਥੋਂ ਟਰੈਕਟਰ ਲੈ ਕੇ ਗਏ ਆ, ਉਹ ਵੀ ਜਰੂਰ ਕਮੈਂਟ ਕਰਿਓ ਵੀ ਮੇਰਾ ਕਿਸ ਤਰ੍ਹਾਂ ਦਾ ਸੁਭਾਅ ਹੈਗਾ। ਦੂਜੇ ਬੰਦੇ ਨੂੰ ਨਹੀਂ ਪਤਾ ਕਿੰਨਾਂ ਨੇ ਬਾਈ ਦੇਖੇ ਨੀ, ਅਗਲਾ ਕਹਿੰਦਾ ਜਾਣ ਕੇ ਬੁਲਾਉਂਦਾ ਹੈ ਨਾ, ਹੈ ਜਾਣ ਕੇ ਬੁਲਾਉਣਾ ਤੇ ਕੋਈ ਗੱਲ ਨਹੀਂ ਹੈਗੀ। ਅੱਛਾ, ਕਿੰਨੇ 10 ਚੋਂ ਕਿੰਨੇ ਨੰਬਰ ਦਵੋਗੇ?
10 11 ਦੇ ਦਾਂਗੇ।
11 ਦੇ। ਹਾਂ, ਇੱਧਰ ਬਾਈ ਤਾਂ ਮਤਲਬ ਵੀ ਸ਼ਰਮਾ ਪਰਿਵਾਰ ਨੇ, ਨਾਲ ਬਾਈ ਵਰਗੇ ਸ਼ਰਮੇ ਨੇ, ਪੰਡਤ ਨੇ, ਪੰਡਤ ਨੂੰ ਵੀ ਨਹੀਂ ਮੋੜ ਸਕਦੇ। ਤੇ ਬਾਈ ਨਾਲ ਕਿਵੇਂ ਇਹਨੇ ਗੁਰਸੇਵਕ ਕਰਕੇ ਨੇ ਆਖਿਆ ਵੀ ਐਸ ਲੋਟ ਹੀ ਸੌਦਾ ਕਰਨਾ ਤੇ ਉਸ ਲੋਟ ਹੀ ਐ ਵੀ 100 ਵਧਾਇਆ ਕਿ ਤੋਂ ਵੱਧ
ਨਾ ਨਾ, ਕਿਹਾ ਸੀ ਬਈ, ਜਿਵੇਂ ਅਸੀਂ ਕਿਹਾ ਉਵੇਂ ਕਰਤਾ।
ਉਵੇਂ ਹੀ ਕਰਿਆ ਨਾ। ਹਾਂ, ਜੇ ਮਾੜਾ ਮੋਟਾ 5-4 ਹਜ਼ਾਰ ਰੁਪਏ ਅੜ ਜਾਂਦਾ, ਵੱਧ ਹੀ ਦਿੰਦੇ ਕਿ ਨਾ ਦਿੰਦੇ? ਦਿੰਦੇ ਨਾ, ਦਿੰਦੇ, ਪੱਕੇ ਦਿੰਦੇ ਵੀ ਚਲੋ ਕਿਉਂ ਮਾਣ ਹੁੰਦਾ ਯਾਰ ਬੰਦਿਆਂ ਨੂੰ। ਕਿੰਨੇ ਕਹਿੰਦੇ ਬਾਈ, ਕਹਿੰਦੇ ਇੰਨੇ ਪੈਸੇ ਦੇਣੇ ਆ ਇੱਕ ਵਾਰੀ ਚ, ਵਨ ਸ਼ਾਟ ਚ ਐ ਮੰਨ ਲਓ ਵੀ ਸੌਦਾ ਹੋ ਗਿਆ ਵੀਰੋ, ਆਪ ਨੂੰ ਖੁਸ਼ੀ ਹੁੰਦੀ ਹੈ ਕਿ ਕੋਈ ਚਾਰ ਭਰਾ ਨਾਲ ਜੁੜਨ। ਕਿਵੇਂ ਬਾਈ ਗੁਰਸੇਵਕ ਕਰ ਗਏ ਆ, ਵਧੀਆ ਬੰਦੇ ਨੇ, ਗੱਲਾਂ ਬਾਤਾਂ ਚੋਂ ਤੌਰ ਤਰੀਕੇ ਚੋਂ ਪਤਾ ਲੱਗ ਜਾਂਦਾ ਹੈਗਾ। ਐ ਮੰਨ ਲਓ ਇੱਕ ਟਰੈਕਟਰ ਅੱਜ ਲੈ ਕੇ ਗਿਆ, ਕੱਲ ਨੂੰ ਨਾਲ ਬੰਦੇ ਹੋਰ ਜੁੜ ਜਾਂਦੇ ਆ। ਇਸ ਕਰਕੇ ਵੀਰ ਅੱਗੇ ਨੂੰ ਜਰੂਰ ਵਧਾਈਆਂ ਦਿਓ ਕਮੈਂਟਾਂ 'ਚ। ਆਹ ਟਰੈਕਟਰ ਲਿਆ ਬਾਈ ਆਪਣੇ ਚ, ਆਹ ਟਰੈਕਟਰ ਲਿਆ ਗਾ ਬਾਈ ਅੱਗੇ ਨੇ 3630, 3630 ਇਹ ਟਰੈਕਟਰ ਲਿਆ ਗਾ 2014 ਮਾਡਲ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣੇ ਆ, ਕਿਵੇਂ ਆਪਣੇ ਕੋਲ ਸੋਨਾਲੀਕਾ, ਸਵਰਾਜ, ਵੱਡੇ ਟਰੈਕਟਰ ਕਿਵੇਂ 75 ਹਾਰਸ ਪਾਵਰ, 70 ਹਾਰਸ ਪਾਵਰ, 65 ਹਾਰਸ ਪਾਵਰ, ਇੱਧਰ 50 50 ਡੀ। ਦੂਜੇ ਨੰਬਰ ਤੇ ਆਪਣੇ ਕੋਲੇ ਕਿਰਾਏ ਤੇ ਦੇਣ ਵਾਸਤੇ ਹੈਗੇ ਆ 75 ਹਾਰਸ ਪਾਵਰ, 75 ਹਾਰਸ ਪਾਵਰ ਦਾ ਟਰੈਕਟਰ ਹੈ ਵੀਰੋ। ਜੇ ਇਹੋ ਜਿਹੇ ਟਰੈਕਟਰ, ਵੱਡੇ ਵੱਡੇ ਟਰੈਕਟਰ ਵੀ ਕਿਰਾਏ ਤੇ ਲੈਣੇ ਆ ਤਾਂ ਇਹੋ ਜਿਹੇ ਟਰੈਕਟਰ ਵੀ ਹੈਗੇ ਆ। ਤੁਹਾਨੂੰ ਦੁਬਾਰੇ ਤੋਂ ਫੇਰ ਦੱਸਦੇ ਆ, ਕਿਰਾਏ ਤੇ ਟਰੈਕਟਰ ਲੈਣ ਲਈ ਜਰੂਰ ਵੀਰੋ ਸੰਪਰਕ ਕਰਿਓ। ਕਿਹੜੇ ਪਿਛਲੇ 3-4 ਸਾਲਾਂ ਤੋਂ ਭਰਾ ਮੇਰੇ ਨਾਲ ਜੁੜੇ ਆ, ਉਹ ਜਰੂਰ ਸੰਪਰਕ ਕਰਨ ਕਿ ਉਹਨਾਂ ਨਾਲ ਜਾਣ ਪਛਾਣ ਹੋਈ ਹੈ। ਕਿਤੇ ਵੀ ਵੀਰੋ, ਕਿਤੇ ਵੀ ਤੁਸੀਂ ਟਰੈਕਟਰ ਲੈ ਕੇ ਜਾਣਾਗਾ, ਪਹਿਲ ਹੈਗੀ ਹੈ ਬਠਿੰਡਾ, ਮਾਨਸਾ, ਮਾਲਵੇ ਵਾਲੇ ਭਰਾਵਾਂ ਨੂੰ ਪਹਿਲ ਆ। ਜਾਣ ਪਛਾਣ ਹੋਣੀ ਜ਼ਰੂਰੀ ਹੈ ਵੀਰੋ ਭਰਾ ਦੀ। ਐ ਮੰਨ ਲਓ ਸਾਡੇ ਗਵਾਂਢ ਪਿੰਡ ਦਾ ਬੰਦਾ ਹੋਵੇ, ਉਹਦੇ ਨਾਲ ਵੀ ਜਾਣ ਪਛਾਣ ਤੋਂ ਬਿਨਾਂ ਟਰੈਕਟਰ ਅਸੀਂ ਨਹੀਂ ਦੇ ਸਕਦੇਗੇ। ਬੇਨਤੀ ਹੈ, ਜਾਣ ਪਛਾਣ ਵਾਲਾ ਬੰਦਾ ਭਲਾਂ ਦੀ ਮਾਲਵੇ ਏਰੀਏ 'ਚ ਕਿੱਥੋਂ ਵੀ ਹੋਵੇ, ਸਾਰੇ ਮਾਲਵੇ ਨੂੰ ਨਾਲ ਸਰਸਾ ਲੱਗ ਗਿਆ ਮੈਂ ਇਹਨਾਂ ਨੂੰ ਪਹਿਲ ਹੈਗੀ ਆ, ਸੰਪਰਕ ਕਰ ਲਓ। ਕਿਵੇਂ ਸਾਡੇ ਕੋਲੇ ਤੁਹਾਨੂੰ ਦੱਸੀ ਆ 35 ਹਾਰਸ ਪਾਵਰ, 35, 40, 45, 50, 60, 70, 75। ਆਹ 75 ਹਾਰਸ ਪਾਵਰ ਦਾ ਟਰੈਕਟਰ ਖੜਾ, 2 ਸਪੀਡ, 3 ਸਪੀਡ, 4 ਸਪੀਡ ਤੇ 5 ਸਪੀਡ। ਐ ਮੰਨ ਲਓ ਵੀ ਨਾਲ ਵੀ ਪੰਜ ਸਪੀਡਾਂ ਵਾਲੇ ਟਰੈਕਟਰ ਵੀ ਆਪਣੇ ਕੋਲੇ ਖੜੇ ਨੇ। ਕਿਹੜੇ ਭਰਾਵਾਂ ਨੂੰ ਪਤਾ ਵੀ 755 ਪੰਜ ਸਪੀਡਾਂ 'ਚ ਆਉਂਦਾ, ਉਹਨਾਂ ਨੂੰ ਪਤਾ ਹੈਗਾ।
ਤੇ ਹਰੇਕ ਪ੍ਰਕਾਰ ਦੀ ਆਪਣੇ ਕੋਲ ਟਰੈਕਟਰ ਹੈਗੇ ਆ, ਸਾਡੇ ਨਾਲ ਸੰਪਰਕ ਕਰ ਲਓ। 9202640404 ਮੇਰਾ ਆਪਦਾ ਮੋਬਾਈਲ ਨੰਬਰ ਆ, 9417462846 ਮੇਰੇ ਫਾਦਰ ਸਾਹਿਬ ਦਾ ਨੰਬਰ ਆ, ਸਰਦਾਰ ਮਹਿੰਦਰ ਸਿੰਘ ਵੜੈਚ ਦਾ। ਦੁਬਾਰਾ ਤੋਂ ਫੇਰ ਬੇਨਤੀ ਕਰਦੇ ਹਾਂ ਵੀਰੋ, ਜਾਣ ਪਛਾਣ ਵਾਲੇ ਭਰਾ ਹੀ ਸੰਪਰਕ ਕਰਿਓ, ਉਹਨਾਂ ਨੂੰ ਟਰੈਕਟਰ ਦੇਵਾਂਗੇ। ਦੂਜੇ ਵੀਰਾਂ ਨੂੰ ਅਸੀਂ ਟਰੈਕਟਰ ਨਹੀਂ ਦੇ ਸਕਦੇ, ਕਿਉਂ ਮਜਬੂਰੀ ਹੈ ਵੀਰੋ, ਜਾਣ ਪਛਾਣ ਤੋਂ ਬਿਨਾ 8-10 ਲੱਖ ਵਾਲੀ ਚੀਜ਼ ਦੇਣਾ ਮੁਸ਼ਕਲ ਹੋ ਜਾਂਦਾ। ਜਾਣ ਪਛਾਣ ਵਾਲੇ ਭਰਾਵਾਂ ਨੂੰ ਹੀ ਆਪਾਂ ਇਹ ਟਰੈਕਟਰ ਕਿਰਾਏ ਤੇ ਦੇਣਾ। ਕੁਝ ਫਾਰਮੈਲਿਟੀ ਆ, ਚੈੱਕ ਵਗੈਰਾ ਕਿ ਕੋਈ ਲਿਖਤ ਹੁੰਦੀ ਆ, ਕਾਫੀ ਫਾਰਮੈਲਿਟੀਆਂ ਹੈਗੀਆਂ, ਉਹ ਫਾਰਮੈਲਿਟੀ ਪੂਰੀ ਕਰਕੇ ਤੁਸੀਂ ਟਰੈਕਟਰ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਵੀਰੋ, ਜਰੂਰ ਕਮੈਂਟ ਕਰਿਓ। ਤੁਹਾਡਾ ਕਿਹੜਾ ਸ਼ਹਿਰ ਆ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਜਰੂਰ ਕਮੈਂਟ ਕਰਿਓ। ਧੰਨਵਾਦ। ਅੱਜ ਬਾਈ ਬਲਜੀਤ ਸ਼ਰਮਾ, ਪਿੰਡ ਫਫੜੇ ਭਾਈ ਕੇ, ਡਿਸਟ੍ਰਿਕਟ ਮਾਨਸਾ ਦਾ ਪਿੰਡ ਆ, ਨਾਲ ਬਾਈ ਗੁਰਸੇਵਕ ਵਰਗੇ ਆਏ ਨੇ ਤੇ ਨਾਲ ਸ਼ਰਮੇ। ਬਾਈ ਤੁਹਾਡਾ ਨਾਮ ਕੀ ਸੀ? ਲਾਲ ਬਾਈ ਰੁਪਿੰਦਰ ਤੇ ਬਾਈ ਗੁਰਪਿੰਦਰ ਅੱਗੇ ਇਹਨਾਂ ਨੂੰ 3630, 3630 ਤੂਫਾਨ ਟਰੈਕਟਰ ਦਿੱਤਾ ਹੈਗਾ। ਬਹੁਤ ਸਾਫ਼ ਟਰੈਕਟਰ ਦਿੱਤਾ ਹੈਗਾ ਵੀਰੋ। ਇਹੋ ਜਿਹੇ ਟਰੈਕਟਰ ਖਰੀਦਣ ਲਈ ਤੁਸੀਂ ਇਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਮੇਰੇ ਨੰਬਰ ਆ, ਇਧਰ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਦੇ ਨੰਬਰ ਆ। ਅੱਜ ਬਾਈ ਵਰਗਿਆਂ ਨੂੰ 3630 ਟਰੈਕਟਰ ਦਿੱਤਾ ਹੈਗਾ। ਜਰੂਰ ਬਾਈ ਵਰਗਿਆਂ ਨੂੰ ਕਮੈਂਟਾਂ 'ਚ ਵਧਾਈਆਂ ਦਿਓ। ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਕਿਹੜੇ ਭਰਾ ਬਾਈ ਵਰਗਿਆਂ ਨੂੰ ਜਾਣਦੇ ਨੇ, ਜਰੂਰ ਕਮੈਂਟ ਕਰਿਓ। ਬਾਈ ਵਰਗੇ ਇਹ ਟਰੈਕਟਰ ਲੈ ਕੇ ਚੱਲੇ ਨੇ। ਹੋਰ ਵੀ ਆਪਣੇ ਕੋਲੇ ਬਹੁਤ ਪ੍ਰਕਾਰ ਦੇ ਟਰੈਕਟਰ ਖੜੇ ਆ, ਕਿਵੇਂ 5050D, 5050E, ਅੱਗੇ 6055, 6055, 5210, 5210, 5050E, 5050E ਬਹੁਤ ਸਾਫ਼ ਖੜਾ, 969, 963, 855, 2 ਸਪੀਡ, 3 ਸਪੀਡ, 655 DI, DI ਖੜਾ ਗਾ, ਅੱਗੇ ਖੜਾ ਗਾ 855, 855 ਖੜਾ, 744 ਖੜਾ, 5050E, ਬਹੁਤ ਟਰੈਕਟਰ ਖੜੇ ਆ।